ਪੁਰਾਣੇ ਸਮਿਆਂ ਦੇ ਵਿੱਚ ਨਾ ਅਸੀਂ ਨਾਨਕੇ ਘਰੇ ਜਿਹੜੇ ਮਕਾਨ ਦੇਖੇ ਨੇ, ਮੋਘੇ ਹੁੰਦੇ ਸੀ ਉਹਨਾਂ ਦੇ ਵਿੱਚ, ਕੱਚੇ ਮਕਾਨ ਹੁੰਦੇ ਸੀ ਮਿੱਟੀ ਦੇ, ਤੇ ਉਹਦੇ ਵਿੱਚ ਮੋਘੇ ਹੁੰਦੇ ਸੀਗੇ। ਹੁਣ ਅਸੀਂ ਆਹ ਦੋ ਮੰਜ਼ਿਲ ਤਿਆਰ ਕਰ ਚੁੱਕੇ ਹਾਂ ਮਕਾਨ ਦਾ। ਤੇ ਉਹਦੇ ਵਿੱਚ ਨਾ ਇੱਕ ਆਹ ਮੌਮਟੀ ਦਾ ਰੱਖਿਆ ਸੀ, 3 ਫੁੱਟ ਬਾਏ 3 ਫੁੱਟ ਦਾ ਨਾ ਇੱਕ ਆਹ ਅਸੀਂ ਜਾਲ ਪਾਤਾ ਵਿੱਚ ਇਹਦੇ। ਇਹ ਮੌਮਟੀ ਦੇ ਉੱਪਰ ਜਾ ਕੇ ਇਦਾਂ ਹੀ ਖੁੱਲ੍ਹਾ ਛੱਡਤਾ। ਇਹਨੂੰ ਮਿਸਤਰੀਆਂ ਨੇ ਬੜਾ ਜ਼ੋਰ ਲਾਇਆ ਵੀ ਜੀ ਇਹਨੂੰ ਬੰਦ ਕਰ ਦਿਓ, ਇਹਦੇ ਵਿੱਚ ਬਾਛੜ ਆਊਗੀ, ਪਾਣੀ ਆਊਗਾ। ਹੁਣ ਉਹ ਅਸੀਂ ਦੇਖਣਾ ਵੀ ਇਹਨੂੰ ਕਿਵੇਂ, ਪਾਣੀ ਕਿਵੇਂ ਰੋਕਣਾ ਮੀਂਹ ਵਾਲਾ। ਇਹਦੇ ਵਿੱਚ ਕੀ ਆ, ਹੁਣ ਤੁਸੀਂ ਆਹ ਦੇਖੋ, ਹਜੇ ਵੈਸੇ ਤਾਂ ਆਰਜੀ ਇੱਟਾਂ ਰੱਖੀਆਂ ਨੇ, ਕੱਲ੍ਹ ਲੈਂਟਰ ਪਾਇਆ। ਇਹ 2 ਫੁੱਟ ਉੱਚਾ ਚੱਕ ਲੈਣਾ ਆਪਾਂ ਨੇ। 2 ਫੁੱਟ ਉੱਚਾ ਕਰਕੇ ਇਹਦੀ ਪਾਣੀ ਦੀ ਜਿਹੜੀ ਲੀਕੇਜ ਆ ਅੰਦਰੋਂ ਬਾਹਰੋਂ ਨਾ ਜਾਵੇ, ਇਹਨੂੰ ਬੰਦ ਕਰਕੇ ਇਹਦੇ ਉੱਪਰ ਆਪਾਂ ਨੇ ਇੱਕ ਟਾਕੀ ਤਿਆਰ ਕਰ ਦੇਣੀ ਆ, ਜਿਵੇਂ ਕਿ ਬੱਸ ਦੀ ਟਾਕੀ ਨਹੀਂ ਲੱਗਦੀ ਹੁੰਦੀ, ਅੰਦਰ ਜਾ ਕੇ ਉਹ ਲੌਕ ਹੋ ਜਾਂਦੀ ਆ, ਉਹਦੇ ਉੱਪਰ ਸ਼ੀਸ਼ਾ ਲਾ ਦੇਣਾ। ਕਈ ਲੋਕ ਨੇ ਇਹਦੇ ਵਿੱਚ ਸ਼ੀਸ਼ਾ ਫਿੱਟ ਕਰਾ ਦਿੰਦੇ ਨੇ, ਜਿਹੜਾ ਆਹ ਘੇਰਾ ਹੈ ਨਾ, ਇਹਦੇ ਵਿੱਚ ਸ਼ੀਸ਼ਾ ਫਿੱਟ ਕਰਾ ਦਿੰਦੇ ਨੇ। ਹੁਣ ਇਹ ਰੱਖਿਆ ਤਾਂ ਅਸੀਂ ਨੇ ਮੋਘੇ ਦਾ ਹੁੰਦਾ, ਮੋਘੇ ਦਾ ਕੰਮ ਹੁੰਦਾ ਵੀ ਮੂੰਹ ਖੁੱਲ੍ਹਾ ਰਹੇ, ਤਾਂ ਕਿ ਜਿਹੜੀ ਉੱਪਰੋਂ ਠੰਡੀ ਹਵਾ 'ਚ ਦੇਖੋ ਠੰਡੀ ਹਵਾ ਚੱਲਦੀ ਆ, ਇਹ ਠੰਡੀ ਹਵਾ ਤੁਹਾਡੇ ਅੰਦਰ ਕਮਰੇ ਤੱਕ ਆ ਚਲੀ ਜਾਵੇ, ਕਿਉਂਕਿ ਕਮਰੇ ਦੇ ਵਿੱਚ ਜਿਹੜੀ ਕੁਦਰਤੀ ਰੋਸ਼ਨੀ ਆ ਤੁਹਾਨੂੰ ਉਹ ਆਉਣੀ ਬੜੀ ਜ਼ਰੂਰੀ ਹੁੰਦੀ ਆ। ਕੁਦਰਤੀ ਹਵਾ, ਹਵਾ, ਪਾਣੀ ਇਹ ਜ਼ਰੂਰੀ ਹੁੰਦੇ ਨੇ ਆਉਣੇ। ਜੇ ਚਾਰ ਛਿੱਟੇ ਅੰਦਰ ਚਲੇ ਵੀ ਜਾਣਗੇ ਤਾਂ ਆਪਾਂ ਸਫਾਈ ਕਰ ਸਕਦੇ ਹਾਂ। ਸੋ ਇਸ ਚੀਜ਼ ਤੋਂ ਘਬਰਾਉਣਾ ਨਹੀਂ ਚਾਹੀਦਾ। ਤੋ ਇਹ ਅਸੀਂ ਜਿਹੜਾ ਹੈਗਾ ਵੈਂਟੀਲੇਸ਼ਨ ਵਾਸਤੇ ਜਿਹੜਾ ਹੈਗਾ ਆ ਇਹ ਰੱਖੀ ਆ। ਹੁਣ ਜਦੋਂ ਲੈਂਟਰ ਖੁੱਲ੍ਹਣਾ, ਇਹ ਮੋਘਾ ਥੱਲੇ ਤੱਕ ਸਾਡਾ ਜਿਹੜੀ ਥੱਲੇ ਟਾਇਲ ਲੱਗੀ ਹੋਈ ਆ ਉਹ ਦਿਖੂਗੀ। ਸੋ ਇਦਾਂ ਦਾ ਮੋਘਾ ਤੁਸੀਂ ਆਪਣੇ ਘਰੇ ਰੱਖ ਸਕਦੇ ਹੋ। ਜੇ ਇਹਨੂੰ ਬੰਦ ਵੀ ਕਰਾਉਣਾ ਪੈ ਜਾਵੇ ਤਾਂ ਇਹਦੇ ਤੇ ਜਿਵੇਂ ਆਪਣੇ ਬਾਕਸ ਬੈੱਡ ਦੀ ਟਾਕੀ ਹੁੰਦੀ ਹੈ ਨਾ, ਇਹਦੇ ਤੇ ਉਵੇਂ ਲੋਹੇ ਦੀ ਇੱਕ ਟਾਕੀ ਬਣਾ ਕੇ ਥੱਲੇ ਉਹਦੇ ਰਬੜਾਂ ਪਾ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬੱਸ ਦੀ ਟਾਕੀ ਅੰਦਰ ਆਪਾਂ ਜ਼ੋਰ ਕੇ ਮਾਰਦੇ, ਅੰਦਰ ਜਾ ਕੇ ਆਟੋ ਲੌਕ ਹੋ ਜਾਂਦੀ ਆ, ਐਵੇਂ ਉਹਦੇ ਤੇ ਆਟੋ ਲੌਕ ਵਾਸਤੇ ਆਪਾਂ ਟਾਕੀ ਬਣਾ ਸਕਦੇ ਹਾਂ। ਸੋ ਇਹ ਮੇਰਾ ਤਜਰਬਾ, ਮੇਰਾ ਕੰਮ ਤਾਂ ਨਹੀਂ ਹੈਗਾ, ਨਾ ਮੈਂ ਮਕਾਨ ਬਣਾਉਣਾ, ਪਰ ਮੈਂ ਆਪਣੇ ਦਿਮਾਗ ਨਾਲ ਇਹ ਚੀਜ਼ਾਂ ਡਿਜ਼ਾਈਨ ਕੀਤੀਆਂ ਨੇ ਕੁਝ ਦੇਖ ਕੇ ਵੀ। ਤਾਂ ਪਹਿਲਾਂ ਮੋਘਾ ਗੋਲ ਹੁੰਦਾ ਸੀ, ਅਸੀਂ ਹੁਣ ਇਹ ਸਕੁਏਅਰ 'ਚ ਕਰ ਲਿਆ। ਸੋ ਇੱਦਾਂ ਅਸੀਂ ਇਹ ਦੋ ਮੰਜ਼ਿਲ ਤੇ ਪਾਇਆ। ਸੋ ਵੀਡੀਓ ਦੇਖਣ ਲਈ ਧੰਨਵਾਦ ਦੋਸਤੋ। ਜੇ ਕੋਈ ਸੁਝਾਅ ਤਾਂ ਮੇਰੇ ਨਾਲ ਸਾਂਝਾ ਕਰਿਓ, ਇਹਨੂੰ ਆਪਾਂ ਹੋਰ ਕਿਵੇਂ ਬਿਹਤਰ ਕਰ ਸਕਦੇ ਹਾਂ, ਹੋਰ ਵਧੀਆ।